ਗੁਰਦੁਆਰਾ ਸਾਹਿਬ ਪਾਤਸ਼ਾਹੀ ਦਸਵੀਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਉਸ ਸਥਾਨ ਤੇ ਆਪਾਂ ਦਰਸ਼ਨ ਕਰਾਂਗੇ, ਜਿਸ ਸਥਾਨ ਤੇ ਗੁਰੂ ਸਾਹਿਬ ਉੱਚ ਦਾ ਪੀਰ ਬਣ ਕੇ ਇਸ ਜਗ੍ਹਾ ਪਹੁੰਚੇ ਸਨ। ਆਪਾਂ ਖੜ੍ਹੇ ਹਾਂ ਜੀ ਪਿੰਡ ਕਨੇਚ, ਜ਼ਿਲ੍ਹਾ ਲੁਧਿਆਣੇ ਦੇ ਵਿੱਚ। ਸਭ ਤੋਂ ਪਹਿਲਾਂ ਆਪਾਂ ਨਿਸ਼ਾਨ ਸਾਹਿਬ ਝੂਲ ਰਹੇ ਗੁਰੂ ਦੇ ਦਰਸ਼ਨ ਕਰਾਂਗੇ। ਜਿਹਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੇ ਵੀਡੀਓ ਜਿਹੜੀ ਤੁਹਾਨੂੰ ਪਹਿਲ ਦੇ ਆਧਾਰ ਤੇ ਮਿਲ ਸਕੇ ਜੀ। ਆਓ ਆਪਾਂ ਗੁਰੂ ਸਾਹਿਬ ਦੇ ਅੰਦਰ ਦਰਸ਼ਨ ਕਰਾਂਗੇ। ਤੇ ਇੱਥੇ ਦਾ ਇਤਿਹਾਸ ਇਸ ਤਰ੍ਹਾਂ ਹੈ, ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ ਦਸਵੀਂ ਪਿੰਡ ਕਨੇਚ, ਇਸ ਪਵਿੱਤਰ
ਜ਼ਿਲ੍ਹਾ ਲੁਧਿਆਣਾ, ਨੀਅਰ ਦੋਰਾਹਾ। ਇਸ ਪਵਿੱਤਰ ਸਥਾਨ ਦਾ ਇਤਿਹਾਸ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਅਨੰਦਪੁਰ ਸਾਹਿਬ ਛੱਡਣ ਤੋਂ ਮੁਕਤਸਰ ਖਿਦਰਾਣੇ ਦੀ ਢਾਬ ਦੇ ਸਫ਼ਰ ਆ ਜੁੜਿਆ ਹੋਇਆ ਹੈ। ਗੁਰੂ ਜੀ ਚਮਕੌਰ ਸਾਹਿਬ ਮਾਛੀਵਾੜੇ ਤੋਂ ਹੁੰਦੇ ਹੋਏ 12-13 ਪੋਹ ਦੀ ਰਾਤ ਨੂੰ ਕਟਾਣਾ ਸਾਹਿਬ ਦੀਪਸਰ ਪਹੁੰਚੇ। ਇੱਥੇ ਹੀ ਰਾਤ ਕੱਟ ਕੇ ਗੁਰੂ ਜੀ ਸਵੇਰੇ ਪਿੰਡ ਰਾਮਪੁਰ ਤੋਂ ਕਨੇਚ, ਕਨੇਚ ਜਿਹੜੀ ਪਿਛਲੀ ਵੀਡੀਓ ਆਪਣੀ ਰਾਮਪੁਰ ਦੀ ਸੀ, ਉਸ ਰਾਮਪੁਰ ਚ ਆਏ। ਫਿਰ ਉਸ ਤੋਂ ਬਾਅਦ ਰਾਮਪੁਰ ਤੋਂ ਕਨੇਚ 13 ਪੋਹ 1761 ਸੰਮਤ 27 ਦਸੰਬਰ 1704 ਸਨ ਨੂੰ ਉੱਚ ਦਾ ਪੀਰ ਬਣ ਕੇ ਪਲੰਘ ਉੱਤੇ ਬਿਰਾਜਮਾਨ ਹੋ ਕੇ ਗੁਰੂ ਸਾਹਿਬ ਪਹੁੰਚੇ, ਜਿਸ ਦਾ ਇਤਿਹਾਸ ਜਿਹੜਾ ਇਸ ਪ੍ਰਕਾਰ ਹੈ ਜੀ। ਕਨੇਚ ਜਿਹੜਾ ਲੁਧਿਆਣਾ ਤੁਹਾਨੂੰ ਦੱਸ ਹੀ ਚੁੱਕਿਆ, ਜਿਹੜਾ ਮਸ਼ਹੂਰ ਇਹ ਕਸਬਾ ਹੈਗਾ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਲੰਘ ਉੱਤੇ ਸਵਾਰ ਹੋ ਕੇ ਉਸ ਸਮੇਂ ਭਾਈ ਨਬੀ ਖਾਂ, ਭਾਈ ਗਣੀ ਖਾਂ, ਭਾਤਾ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ ਸਾਹਿਬਾਂ ਦੇ ਨਾਲ ਸਨ। ਭਾਈ ਦਇਆ ਸਿੰਘ ਚੌਣ ਦੀ ਸੇਵਾ, ਜਿਹੜਾ ਚੌਰ ਸਾਹਿਬ ਦੀ ਜਿਹੜੀ ਸੇਵਾ ਕਰ ਰਹੇ ਸਨ। ਆਪ ਇੱਕ ਸਿੱਖ ਛੱਤਾ ਜੱਟ ਇੱਥੇ ਵਸਦਾ ਸੀ। ਇਸ ਨੇ ਪਹਿਚਾਨ ਕੇ ਬੇਨਤੀ ਕੀਤੀ, ਪਾਤਸ਼ਾਹ ਕੋਈ ਸੇਵਾ ਕਰਨ ਦੀ ਆਗਿਆ ਕਹਿਓ। ਗੁਰੂ ਜੀ ਪਤਾ ਸੀ ਕਿ ਇਸ ਕੋਲ ਚੰਗੀ ਘੋੜੀ ਹੈ, ਜਿਸ ਤੇ ਸਵਾਰ ਹੋ ਕੇ ਕਦੀ ਅਨੰਦਪੁਰ ਜਾਂਦਾ ਸੀ। ਸਾਹਿਬਾਂ ਘੋੜੀ ਦੀ ਮੰਗ ਕੀਤੀ। ਗੁਰੂ ਸਾਹਿਬ ਨੇ ਜਾਣੀ ਕਿ ਜਿਹੜੀ ਘੋੜੀ ਦੀ ਮੰਗ ਕੀਤੀ, ਸੁਣਦੇ ਸਾਰ ਫੱਤੇ ਨੂੰ ਮਨ ਨੂੰ ਤਾਪ ਚੜ੍ਹ ਗਿਆ, ਮਨ ਡੋਲ ਗਿਆ ਕਿ ਜੋ ਹਾਕਮਾਂ ਨੂੰ ਪਤਾ ਲੱਗ ਜਾਵੇ ਤਾਂ ਸ਼ਾਹੀ ਬਾਰੀ ਦੀ ਮਦਦ ਬਦਲੇ ਬੱਬਾ ਜਾਵਾਂਗਾ। ਜੇ ਘੋੜੀ ਲੈ ਗਏ ਤਾਂ ਮੋੜ ਕੇ ਨਹੀਂ ਦੇਣਗੇ। ਐਸਾ ਸੋਚ ਕੇ ਫੱਤੇ ਨੇ ਘਰ ਆ ਕੇ ਇੱਕ ਛੋਟੀ ਘੋੜੀ ਟਟਵਾਣੀ ਜਿਹਨੂੰ ਕਹਿੰਦੇ ਆ, ਨੂੰ ਪੀੜ ਲਿਆਂਦਾ ਤੇ ਪੇਸ਼ ਕੀਤੀ। ਪਰ ਦਸਮ ਪਿਤਾ ਧੰਨ ਧੰਨ ਸ੍ਰੀ ਗੋਬਿੰਦ ਸਿੰਘ ਜੀ ਨੇ ਚੋਟੀ ਦੇ ਘੋੜਿਆਂ ਦੇ ਸ਼ਾਹ ਅਸਵਾਰ ਸਨ, ਦੇਖਦੇ ਹੀ ਫਰਮਾਇਆ ਕਿ ਅਸੀਂ ਟਟਵਾਣੀ ਉੱਤੇ ਕਦੇ ਸਵਾਰੀ ਨਹੀਂ ਕੀਤੀ। ਸੂਰਜ ਪ੍ਰਕਾਸ਼ ਰਿਤੂ 16 ਅੰਸ਼ ਤੇ 49 ਵਿੱਚ ਐਸਾ ਲਿਖਿਆ ਹੈ। ਨਹੀਂ, ਮਾਫ਼ ਕਰਨਾ ਜੀ, 49 ਨਹੀਂ ਹੈ, 48 ਵਿੱਚ ਐਸਾ ਲਿਖਿਆ ਹੈ। ਮਣ ਫੱਤਾ ਇਹ ਲਾਖ ਫੁਟਵਾਈ, ਨਾ ਅਰਥਥੇ ਨਾਇਕ ਜਾਈ। ਨਹਿ ਅਸਵਾਰਾਂ ਹਮ ਕੀਏ ਐਸੀ, ਲਿਆਈ ਦਿਖਾਈ ਤੇ ਅਬ ਜਾਸੀ, ਜਾਸੀ ਜਾਣੀ ਕਿ। ਗੁਰੂ ਜੀ ਨੇ ਫੇਰ ਕਿਹਾ, ਵੱਡੀ ਘੋੜੀ ਲਿਆ ਦਿਓ, ਅਸੀਂ ਅੱਗੇ ਹੋਰ ਬੰਦੋਬਸਤ ਕਰਕੇ ਛੇਤੀ ਮੋੜ ਭੇਜਾਂਗੇ। ਪਰ ਛੱਤੇ ਨੇ ਫੇਰ ਝੂਠ ਬੋਲਿਆ ਕਿ ਵੱਡੀ ਘੋੜੀ ਮੇਰਾ ਜਵਾਈ ਲੈ ਗਿਆ ਹੈ, ਘਰ ਨਹੀਂ ਹੈ। ਤਾਂ ਇਸ ਦੇ ਐਸੇ ਝੂਠ ਨੂੰ ਸੁਣ ਕੇ ਸਹਿਜੇ ਫਰਮਾਇਆ, ਨਾ ਤੇਰੀ ਘੜੀ ਇਸ ਨੇ ਤੇ ਤੂੰ ਰਿਹਾ, ਜਾ ਚਲਾ ਜਾ। ਐਸਾ ਸੁਣ ਕੇ ਇਹ ਸਿਰ ਸੁੱਟੇ ਘਰ ਨੂੰ ਆਇਆ। ਅੱਗੇ ਅੰਧੇਰੀ ਕੋਠੀ ਵਿੱਚ ਸੱਪ ਦੇ ਡੱਸੇ ਨਾਲ ਘੋੜੀ ਮਰੀ ਪਈ ਸੀ। ਵਾਹਿਗੁਰੂ। ਇਸ ਨੇ ਸੁੱਤੀ ਜਾਣ ਕੇ ਪੈਰ ਦੇ ਠੱਡੇ ਨਾਲ ਨਾ, ਜਾਣੀ ਪੈਰ ਮਾਰ ਕੇ ਜਗਾਣਾ ਕੀਤਾ, ਜਾਗਣਾ ਕੀਤਾ ਵੀ ਉੱਠ ਖੜ੍ਹੇ। ਕੀ ਲਿਖਿਆ, ਕੀ ਲਿਆ ਕੇ ਬਾਹਰੋਂ ਸੰਨ ਦੇਵਾਂਗਾ। ਪਰ ਪਾਸ ਬੈਠੇ ਕਾਲੇ ਨਾਗ ਨੂੰ ਇਹਨੂੰ ਵੀ ਦੱਸਿਆ, ਜਾਣੀ ਡੱਸ ਲਿਆ ਸੀ ਜੀ। ਮਹਾਰਾਜ ਜੀ ਨੂੰ ਸਾਹਨੇਵਾਲ ਅਨੰਦਪੁਰ ਰੇਰੂ ਸਾਹਿਬ ਨੂੰ ਚਾਲੇ ਪਾ ਦਿੱਤੇ। ਮੇਰੇ ਥਾਈਂ ਰੱਖਿਆ ਕਨੇਚ ਤੋਂ 13 ਪੋਹ ਨੂੰ ਗੁਰੂ ਜੀ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਬਾਬਾ ਨਿਧਾਨ ਸਿੰਘ ਜੀ ਲੰਗਰ ਸਾਹਿਬ, ਸੰਤ ਬਾਬਾ ਸ਼ੀਸ਼ਾ ਸਿੰਘ ਜੀ ਕਾਰ ਸੇਵਾ ਵਾਲੇ, ਗੁਰਦੁਆਰਾ ਮੰਜੀ ਸਾਹਿਬ ਕਨੇਚ ਦੀ ਸੇਵਾ ਸੰਗਤਾਂ ਦੇ ਜਿਹੜੇ ਸਹਿਯੋਗ ਨਾਲ ਕਰਵਾ ਰਹੇ ਹਨ, ਵੱਲੋਂ ਗੁਰਦੁਆਰਾ ਪ੍ਰਬੰਧਕ ਕਮੇਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੀ ਇੱਥੋਂ ਦਾ ਇਤਿਹਾਸ ਸੰਗਤ ਜੀ।
ਉਹ ਦੇਖੋ ਕਿੰਨੀ ਲਿਖੀ ਹੋਈ ਆ, ਇਹ ਵੀ ਤੁਸੀਂ ਯਾਦ ਰੱਖਣਾ ਜੀ।
ਜਿੰਨੇ ਕਾਲੇ ਕਾਲੇ ਪਾਣੀ ਭੇਜੇ ਗਏ ਸੀ ਸਿੰਘ, ਉਹਨਾਂ ਦੀ ਗਿਣਤੀ ਤੁਹਾਨੂੰ ਕਿਸੇ ਨੂੰ ਨਹੀਂ ਪਤਾ। ਜੇ ਕਿਸੇ ਨੂੰ ਪਤਾ ਹੈਗਾ ਤਾਂ ਮੈਨੂੰ ਜ਼ਰੂਰ ਕਮੈਂਟ ਕਰਿਓ। ਜਿਹੜੇ ਮੇਰੇ ਵੀਡੀਓ ਰਾਹੀਂ ਇਸ ਚੀਜ਼ ਨੂੰ ਦੇਖ ਰਹੇ ਨੇ ਤਾਂ ਉਹ ਵੀ ਮੈਨੂੰ ਜ਼ਰੂਰ ਕਮੈਂਟ ਕਰਿਓ। ਬਾਣੀ ਦੇ ਰਚਨਹਾਰੇ ਗੁਰੂ ਸਾਹਿਬਾਨ, ਭੱਟ ਸਾਹਿਬਾਨ, ਭਗਤ ਸਾਹਿਬਾਨ, ਹੋਰ ਗੁਰਮੁਖ ਸਾਹਿਬਾਨ ਜਿਹੜੇ ਆ, ਸਾਰਿਆਂ ਦੀ ਲਿਸਟ ਉਹ ਲੱਗੀ ਆ। ਪੋਜ਼ ਕਰਕੇ ਤੁਸੀਂ ਜ਼ਰੂਰ ਪੜ੍ਹਨਾ ਜੀ। ਸੰਗਤ, ਜਿਹੜਾ ਕੋਈ ਨਹੀਂ ਇੱਥੇ ਆਇਆ ਤੇ ਜ਼ਰੂਰ ਇੱਥੇ ਆ ਕੇ ਦਰਸ਼ਨ ਕਰਕੇ ਜਾਇਓ। ਬਹੁਤ ਅਲੱਗ-ਅਲੱਗ ਪੁਰਾਣੇ ਸਰੂਪ ਇੱਥੇ ਤੁਹਾਨੂੰ ਦਿਖਾਈ ਦੇਣਗੇ। ਆਹ ਦੇਖੋ ਕਿੰਨਾ ਪੁਰਾਣਾ ਸਰੂਪ ਆ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਬੈਠੇ ਨੇ ਪਲੰਘ ਦੇ ਉੱਤੇ, ਜਦੋਂ ਉੱਚ ਦਾ ਪੀਰ ਬਣ ਕੇ ਆਏ ਸਨ। ਉਹ ਬੜੇ ਸੋਹਣੇ ਸੁੰਦਰ ਰੁਮਾਲਿਆਂ ਦੇ ਵਿੱਚ, ਸ਼ੀਸ਼ਿਆਂ ਦੇ ਅੰਦਰ ਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਨੇ। ਆਓ ਆਪਾਂ ਅੱਗੇ ਚੱਲਦੇ ਹਾਂ। ਤੇ ਅੰਦਰ ਸਰੂਪ ਪਿਆ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ। ਨਾਗ ਨੇ ਜਿਹੜੀ ਆ ਛਾਂ ਕੀਤੀ ਉਹ ਆ। ਕਰ ਲਓ ਦਰਸ਼ਨ ਇਹ ਨਾਨਕ ਨਿਰੰਕਾਰੀ ਏ। ਗੁਰਦੁਆਰਾ ਮੰਜੀ ਸਾਹਿਬ, ਪਿੰਡ ਕਨੇਚ, ਲੋਕਲ ਗੁਰਦੁਆਰਾ ਪ੍ਰਬੰਧਕ ਕਮੇਟੀ, ਪ੍ਰਧਾਨ ਅਜੀਤ ਸਿੰਘ, ਇਸ ਤਰ੍ਹਾਂ ਲਿਖਿਆ ਹੋਇਆ ਵਾ ਇੱਥੇ, ਪੜ੍ਹ ਸਕਦੇ ਹੋ ਤੁਸੀਂ। ਆਓ ਅੱਗੇ ਚੱਲਦੇ ਹਾਂ। ਉਹ ਬੜੇ ਵਧੀਆ ਸਰੂਪ ਇੱਥੇ ਤੁਹਾਨੂੰ ਸਿੱਖਿਆ ਦੇਣ ਵਾਲੇ ਲੱਗੇ ਹੋ ਆ। ਤੁਸੀਂ ਦੇਖ ਸਕਦੇ ਹੋ ਸਾਰੇ ਚੌਹਾਂ ਸਾਹਿਬਜ਼ਾਦੇ, 40 ਮੁਕਤਿਆਂ ਹੈ ਜੀ, ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਹੋਰ ਪੰਜਾਂ ਜਿਹੜੇ ਤਖਤ ਨੇ ਉਹਨਾਂ ਦੇ ਸਾਰੇ, ਹੋਰ ਵੀ ਧਰਮ ਕਾ ਜੈਕਾਰਾ ਬੋਲੇ ਵਾਹੇ, ਬੋਲੋ ਜੀ ਵਾਹਿਗੁਰੂ, ਇਸ ਤਰ੍ਹਾਂ ਦੇ ਇੱਥੇ ਜਿਹੜੇ ਸਰੂਪ ਲੱਗੇ ਹੋ ਆ। ਹਾਂਜੀ, ਬੜਾ ਪੁਰਾਣਾ ਸਰੂਪ ਹੈ ਜੀ।
ਬਹੁਤ ਪੁਰਾਣਾ।
ਬਿਲਕੁਲ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਿੱਛੇ ਖੜ੍ਹੇ ਆ। ਜੋ ਵੀ ਮੇਰੀ ਇਸ ਵੀਡੀਓ ਰਾਹੀਂ ਇਸ ਗੁਰਦੁਆਰਾ ਸਾਹਿਬ ਦੇ, ਇਤਿਹਾਸਕ ਗੁਰਦੁਆਰਾ ਸਾਹਿਬ ਦੇ ਜਿਹੜੇ ਦਰਸ਼ਨ ਕਰ ਰਹੇ ਆ, ਉਹਨਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੋਣ, ਚੜ੍ਹਦੀਆਂ ਕਲਾ 'ਚ ਰਹਿਣ, ਕੰਮਾਂ ਕਾਰਾਂ 'ਚ ਜਿਹੜੀ ਆ ਬਰਕਤ ਰਹੇ ਜੀ। ਸੋ ਇਹ ਮੇਰੇ ਵੱਲੋਂ ਵੀ ਅਰਦਾਸ ਆ ਸਭਨਾਂ ਲਈ, ਸਾਰੇ ਸੰਸਾਰ ਦੇ ਲਈ ਅਰਦਾਸ ਆ ਵੀ ਗੁਰੂ ਸਾਹਿਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ, ਕੰਮ ਜਿਨ੍ਹਾਂ ਦੇ ਵਿਗੜੇ ਆ ਉਹ ਸਿਮਰਨ। ਆਓ ਚੱਲਦੇ ਹਾਂ ਆਪਾਂ ਅੱਗੇ। ਤੋ ਬਹੁਤ ਸੋਹਣੇ ਜਿਹੜੇ ਆ ਗੁਰੂ ਘਰ ਸਜੇ ਹੋ ਆ, ਪੱਥਰ ਹੀ ਪੱਥਰ। ਤੁਸੀਂ ਦੇਖ ਸਕਦੇ ਹੋ ਛੱਤ ਵੀ ਪੱਥਰ ਹੀ ਪੱਥਰ ਜਿਹੜਾ ਲੱਗਿਆ। ਲਓ, ਇੱਕ ਹੋਰ ਸਰੂਪ ਕਿੰਨਾ ਸੋਹਣਾ ਆਪਾਂ ਦੇਖ ਰਹੇ ਹਾਂ। ਹਾਂ, ਦੇਖੋ ਜੀ, ਧੰਨ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਨੂੰ ਕੋਟ ਕੋਟ ਪ੍ਰਣਾਮ। ਗੁਰਦੁਆਰਾ ਮੰਜੀ ਸਾਹਿਬ, ਪਿੰਡ ਕਨੇਚ, ਗੁਰਦੁਆਰਾ, ਲੋਕਲ ਗੁਰਦੁਆਰਾ ਪ੍ਰਬੰਧਕ ਕਮੇਟੀ। ਬਹੁਤ ਸੋਹਣੇ ਸਰੂਪ ਲੱਗੇ ਆ। ਸੋ ਇਹ ਸੀ ਗੁਰਦੁਆਰਾ ਸਾਹਿਬ ਦਾ ਇਤਿਹਾਸ ਵੀ ਆਪਾਂ ਤੁਹਾਨੂੰ ਸੁਣਾਤਾ। ਤੇ ਹੈ ਗੁਰਦੁਆਰਾ ਮੰਜੀ ਸਾਹਿਬ ਕਨੇਚ ਪਿੰਡ ਦੇ ਵਿੱਚ ਹੈਗਾ। ਕਾਫੀ ਵੱਡਾ ਨਗਰ ਵਸਿਆ ਹੋਇਆ ਹੈਗਾ ਤੇ ਤੁਸੀਂ ਦੇਖ ਹੀ ਰਹੇ ਹੋ। ਤੇ ਇਹ ਭਗਤਾਂ ਦੀਆਂ ਜਿਹੜੀਆਂ ਸਰੂਪ ਨੇ, ਇਹ ਇੰਨੇ ਭਗਤ ਨੇ, ਤੁਸੀਂ ਦੇਖੋ ਜੀ ਭਗਤਾਂ ਦੇ ਸਰੂਪ, ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਜਿਨ੍ਹਾਂ ਵਿੱਚ ਭਗਤ ਸ਼ੇਖ ਫਰੀਦ ਜੀ, ਰਵਿਦਾਸ ਜੀ ਨੇ, ਭਗਤ ਰਾਮਾਨੰਦ, ਭਗਤ ਪੀਪਾ ਜੀ, ਹਾਂਜੀ, ਭਗਤ ਕਬੀਰ, ਭਗਤ ਬੈਣੀ ਜੀ, ਭਗਤ ਜੈਦੇਵ, ਭਗਤ ਸਧਨਾ ਜੀ, ਭਗਤ ਸੈਣ ਜੀ, ਭਗਤ ਸੂਰਦਾਸ ਜੀ, ਭਗਤ ਨਾਮਦੇਵ ਜੀ, ਭਗਤ ਤਰਲੋਚਨ ਜੀ, ਵਾਹ ਜੀ ਵਾਹ, ਭਗਤ ਪਰਮਾਨੰਦ ਜੀ, ਭਗਤ ਭੀਖਮ ਸ਼ਾਹ ਜੀ, ਵਾਹ ਜੀ ਵਾਹ, ਭਗਤ ਧੰਨਾ ਜੀ ਵੀ ਨੇ, ਵਾਹ ਜੀ ਵਾਹ। ਇਹ ਹੋ ਗਏ ਜੀ। ਉਹ ਸਾਰੇ ਭਗਤਾਂ ਦੇ, ਭਗਤ ਸਾਹਿਬਾਨਾਂ ਦੀ 15 ਦੀ ਗਿਣਤੀ ਹੈ ਜੀ। ਇਹ ਸਾਰੇ ਤੁਹਾਨੂੰ ਭਗਤਾਂ ਦੇ ਦਰਸ਼ਨ ਕਰਾਇਆ। ਇਹਨਾਂ ਦੇ ਨਾਲ ਜਿਹੜਾ ਬਿਊਰਾ ਉਹ ਵੀ ਲਿਖਿਆ ਹੋਇਆ ਹੈਗਾ, ਤੁਸੀਂ ਇਹਨਾਂ ਦੇ ਬਿਊਰਾ ਪੜ੍ਹ ਸਕਦੇ ਹੋ। ਸਿੰਘ ਸਾਹਿਬ ਤੋਂ ਆਪਾਂ ਪ੍ਰਸ਼ਾਦ ਲਵਾਂਗੇ ਤੇ ਫਿਰ ਆਪਾਂ ਅੱਗੇ ਨਵੀਂ ਵੀਡੀਓ ਬਣਾਉਣ ਲਈ ਕਿਤੇ ਹੋਰ ਪਾਸੇ ਜਾਵਾਂਗੇ। ਵਾਹਿਗੁਰੂ ਮਹਾਰਾਜ ਕਿਰਪਾ ਕਰਨ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਇਸੇ ਦੇ ਹੱਥ ਰੱਖਣ ਵੀ ਮੈਂ ਤੁਹਾਨੂੰ ਇਸ ਤਰ੍ਹਾਂ ਦੇ ਗੁਰੂ ਧਰਮ ਸਥਾਨਾਂ ਦੇ, ਧਾਰਮਿਕ ਸਥਾਨਾਂ ਦੇ ਜਿਹੜੇ ਦਰਸ਼ਨ ਉਹ ਕਰਵਾਉਂਦਾ ਰਹਾਂ। ਸੋ ਬਾਬਾ ਜੀ ਤੋਂ ਪ੍ਰਸ਼ਾਦ ਲਵਾਂਗੇ। ਵਾਹ ਜੀ ਵਾਹ ਬਾਬਾ ਜੀ, ਧੰਨਵਾਦ ਆ ਬਾਬਾ ਜੀ ਤੁਹਾਡਾ। ਇਹ ਬੰਨ੍ਹ ਨਹੀਂ ਸਕੇ ਕਿਉਂਕਿ ਹੱਥ ਤੇ ਇਹਨਾਂ ਦੇ ਸੱਟ ਲੱਗ ਗਈ, ਪਲਸਤਰ ਤੁਸੀਂ ਦੇਖ ਸਕਦੇ ਹੋ ਲੱਗਿਆ ਹੋਇਆ, ਇਸ ਕਰਕੇ ਨਹੀਂ ਸਜਾਈ ਇਹਨਾਂ ਨੇ। ਸੋ ਇਹ ਹੈ ਗੁਰਦੁਆਰਾ ਸਾਹਿਬ ਦਾ ਬਾਹਰਲਾ ਪਾਸਾ ਤੇ ਇੱਧਰ ਵੀ ਸੰਗਤ ਦੇ ਹੱਥ ਧੋਣ ਵਾਸਤੇ ਇੱਧਰੋਂ ਵੀ ਗੇਟ ਆਉਂਦਾ ਤੇ ਇੱਧਰ ਬਾਥਰੂਮ ਵਗੈਰਾ ਤੇ ਨਾਲ ਹੀ ਕੋਠੀਆਂ ਵਗੈਰਾ ਹੈਗੀਆਂ। ਪਿੰਡ ਆ ਜੀ ਕਾਫੀ ਵੱਡਾ, ਤੁਸੀਂ ਦੇਖ ਰਹੇ ਹੋ। ਸੋ ਇਹ ਹੈ ਗੁਰਦੁਆਰਾ ਮੰਜੀ ਸਾਹਿਬ ਜੀ ਦੇ ਦਰਸ਼ਨ ਕੀਤੇ। ਬਾਹਰ ਨੂੰ ਜਾ ਰਹੇ ਸੀ ਤੇ ਮੈਂ ਕਿਹਾ ਸੋਚਿਆ ਨਿਸ਼ਾਨ ਸਾਹਿਬ ਝੂਲ ਰਹੇ ਨੇ ਗੁਰੂ ਦੇ, ਦਰਸ਼ਨ ਕਰ ਲਓ ਇੱਕ ਵਾਰੀ ਫੇਰ ਤੋਂ। ਬਿਲਕੁਲ ਦਰਬਾਰ ਸਾਹਿਬ ਵਾਲਾ ਨਜ਼ਾਰਾ। ਉਹ ਦੇਖੋ ਪਤੰਗ ਉੱਡ ਰਹੇ ਆ। ਸੋ ਇਹ ਸੀ ਗੁਰਦੁਆਰਾ ਮੰਜੀ ਸਾਹਿਬ, ਪਾਤਸ਼ਾਹੀ ਦਸਵੀਂ ਦੇ ਦਰਸ਼ਨ ਕੀਤੇ, ਪਿੰਡ ਕਨੇਚ, ਜ਼ਿਲ੍ਹਾ ਲੁਧਿਆਣਾ। ਸੋ ਇਸ ਵੀਡੀਓ ਨੂੰ ਮੇਰੀ ਬੇਨਤੀ ਹੈ ਕਿ ਤੁਸੀਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਸੰਗਤਾਂ ਨੂੰ ਇਸ ਗੁਰਦੁਆਰਾ ਸਾਹਿਬ ਪਤਾ ਚੱਲ ਚੁੱਕੇ ਵੀ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਇੱਥੇ ਆਏ ਸਨ ਉੱਚ ਦਾ ਪੀਰ ਬਣ ਕੇ ਮਾਛੀਵਾੜੇ ਸਾਹਿਬ ਤੋਂ। ਤੇ ਇਹਦੇ ਨਾਲ ਜਿਹੜੇ ਮੇਰੇ ਵੀਰ ਨੇ ਇਸ ਵੀਡੀਓ ਤੋਂ ਪਹਿਲੀ ਵਾਰ ਜੁੜੇ ਹੋ ਤਾਂ ਉਹ ਜ਼ਰੂਰ ਮੈਨੂੰ ਕਮੈਂਟ ਕਰਿਓ। ਜਿਹੜੇ ਨਵੇਂ ਜੁੜ ਰਹੇ ਆ ਉਹ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਜਿਹੜਾ ਇਤਿਹਾਸ ਤੇ ਨੋਟੀਫਿਕੇਸ਼ਨ ਆ ਉਹ ਤੁਹਾਨੂੰ ਜਾਣ ਸਕੀਏ ਆਪਾਂ। ਸੋ ਇਸ ਵੀਡੀਓ ਨੂੰ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ ਤੇ ਭੁੱਲਾਂ ਚੁੱਕਾਂ ਦੀ ਮਾਫੀ ਦੇਣਾ। ਸੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਆਉਣ ਵਾਲੀ ਵੀਡੀਓ ਤੋਂ ਮਿਲ ਸਕੇ। ਇਹਦੇ ਨਾਲ ਮੈਨੂੰ ਦਿਓ ਇਜਾਜ਼ਤ। ਅੱਗੇ ਗੁਰੂ ਸਾਹਿਬ ਜਿੱਧਰ ਨੂੰ ਲੈ ਕੇ ਜਾਣਗੇ, ਆਪਾਂ ਚੱਲਾਂਗੇ। ਤੇ ਵਾਹਿਗੁਰੂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਿਹਰ ਕਰਨ ਮੇਰੇ ਤੇ, ਤੇ ਮੈਂ ਤੁਹਾਨੂੰ ਇਸ ਤਰ੍ਹਾਂ ਦੀਆਂ ਵੀਡੀਓਜ਼ ਰੋਜ਼ਾਨਾ ਗੁਰੂ ਘਰਾਂ ਦੀਆਂ ਦਿਖਾਉਂਦਾ ਰਹਾਂ। ਇਹਦੇ ਨਾਲ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੱਬ ਰਾਖਾ, ਚੜ੍ਹਦੀ ਕਲਾ।